ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਇੱਕ ਮੋਟਰਸਾਈਕਲ ਸਵਾਰ ਤੇ ਟਰਾਲੀ ਵਿਚਾਲੇ ਜ਼ੋਰਦਾਰ ਟੱਕਰ ਹੋ ਜਾਂਦੀ ਹੈ, ਜਿਸ ਮਗਰੋਂ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਮਾਮਲਾ ਨਵਾਂ ਸ਼ਹਿਰ ਦੇ ਔੜ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਹਾਦਸਾ ਵਾਪਰਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹਾਂ, ਪੁਲਿਸ ਦਾ ਕੀ ਕਹਿਣਾ ਹੈ, ਅਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜਾ ਐਕਸੀਡੈਂਟ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਰਾਤ ਕੋਈ 9 ਵਜੇ ਦੇ ਕਰੀਬ ਸਾਨੂੰ ਇੱਕ ਮੈਸੇਜ ਮਿਲਿਆ ਵੀ ਔੜ ਅੱਡੇ ਦੇ ਵਿੱਚ ਟਰੈਕਟਰ ਤੇ ਇੱਕ ਮੋਟਰਸਾਈਕਲ ਦੇ ਵਿੱਚ ਵੱਜਾ ਤੇ ਮੁੰਡੇ ਦੇ ਸੱਟਾਂ ਲੱਗੀਆਂ, ਕਾਫੀ ਇੰਜਰਡ ਹੋਇਆ ਉਹ। ਤੇ ਮੁੰਡੇ ਨੂੰ ਸਿਵਲ ਹਸਪੀਟਲ ਰਾਜੇ ਦੇ ਭੇਜਿਆ ਪਹਿਲਾਂ, ਰਾਜੇ ਤੋਂ ਬਾਅਦ ਸਿਵਲ ਲੈ ਕੇ ਗਏ ਆ। ਸਿਵਲ ਦੇ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਰਖਾਈ ਗਈ ਆ, ਉਹਦੇ ਉਹਦੀ ਬਰੌਡ ਡੈਥ ਲਿਖਿਆ ਉਹਨੂੰ। ਤੇ ਹੁਣ ਉਹਦੇ ਬ੍ਰਦਰ, ਉਹਦੀ ਫੈਮਿਲੀ ਆਈ ਆ ਬਾਹਰ, ਜੋ ਵੀ ਉਹ ਸਟੇਟਮੈਂਟ ਲਿਖਾਉਂਦੇ ਆ ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈਗੀ ਆ ਉਹ ਕੀਤੀ ਜਾਵੇਗੀ।
ਐਕਸੀਡੈਂਟ ਕਾਹਦੇ ਨਾਲ ਹੋਇਆ ਸਰ?
ਇਹ ਟਰਾਲੀ ਲੋਡਡ ਸੀ, ਗੰਨਾ ਲੋਡਡ ਸੀ ਟਰਾਲੀ ਦੇ ਵਿੱਚ ਤੇ ਇਧਰੋਂ ਮੋਟਰਸਾਈਕਲ ਜਾ ਰਿਹਾ ਸੀ ਪਾਵੜਾ ਸਾਈਡ ਤੋਂ। ਤੇ ਚੌਂਕ ਦੇ ਵਿੱਚ ਇੱਥੇ ਆਪਣਾ ਬੱਸ ਅੱਡਾ ਆ ਔੜ ਦਾ, ਉੱਥੇ ਹੋਇਆ ਐਕਸੀਡੈਂਟ ਇਹ।
ਸਰ, ਕਿੰਨੀ ਕੁ ਏਜ ਸੀ ਲੜਕੇ ਦੀ ਤੇ ਕੀ ਨਾਮ ਸੀ, ਕਿਹੜੇ ਪਿੰਡ ਦਾ ਸੀ?
ਇਹ ਗਰੁੱਪੜ ਦਾ ਸੀਗਾ ਲੜਕਾ ਜੀ, ਗੁਰਪ੍ਰੀਤ ਸਿੰਘ ਦਾ, ਜਸਪ੍ਰੀਤ ਸਿੰਘ ਦਾ ਨਾਂ ਆ ਤੇ 26 ਸਾਲ ਦੀ ਏਜ ਆ।
ਸਰ, ਵਿਆਹ ਹੋਇਆ ਸੀ ਕਿ ਅਜੇ ਕੁਆਰਾ ਸੀ?
ਨਹੀਂ, ਅਜੇ ਅਨਮੈਰਿਡ ਸੀਗਾ ਇਹ। ਇਹਦੀ ਫੈਮਿਲੀ ਮੈਂਬਰ ਆਏ ਨੇ, ਉਹਨਾਂ ਦੀ ਸਟੇਟਮੈਂਟ ਜੋ ਵੀ ਉਹ ਕਹਿੰਦੇ ਆ ਉਹਨਾਂ ਦੇ ਮੁਤਾਬਕ।
ਇਹ 'ਤੇ ਕੀ ਕਾਰਵਾਈ ਹੋ ਰਹੀ ਕਾਰਵਾਈ ਸਰ?
ਉਹ ਸਟੇਟਮੈਂਟ ਜੋ ਵੀ ਸਟੇਟਮੈਂਟ ਲਿਖਾਉਂਦੇ ਆ, ਫਿਰ ਦੇਖਦੇ ਆ ਉਹ 'ਚ ਕੀ ਬਣਦਾ, ਕੀ ਕਹਿੰਦੇ ਆ ਉਹ। ਜੋ ਵੀ ਉਹ ਅਫੈਂਸ ਬਣਦਾ ਹੋਏਗਾ ਉਹਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਨਵਾਂ ਸ਼ਹਿਰ ਤੋਂ ਲਾਲ ਕਮਲ ਦੀ ਰਿਪੋਰਟ, Daily Post Punjabi. ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਇੱਕ ਮੋਟਰਸਾਈਕਲ ਸਵਾਰ ਤੇ ਟਰਾਲੀ ਵਿਚਾਲੇ ਜ਼ੋਰਦਾਰ ਟੱਕਰ ਹੋ ਜਾਂਦੀ ਹੈ, ਜਿਸ ਮਗਰੋਂ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਮਾਮਲਾ ਨਵਾਂ ਸ਼ਹਿਰ ਦੇ ਔੜ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਹਾਦਸਾ ਵਾਪਰਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹਾਂ, ਪੁਲਿਸ ਦਾ ਕੀ ਕਹਿਣਾ ਹੈ, ਅਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜਾ ਐਕਸੀਡੈਂਟ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਰਾਤ ਕੋਈ 9 ਵਜੇ ਦੇ ਕਰੀਬ ਸਾਨੂੰ ਇੱਕ ਮੈਸੇਜ ਮਿਲਿਆ ਵੀ ਔੜ ਅੱਡੇ ਦੇ ਵਿੱਚ ਟਰੈਕਟਰ ਤੇ ਇੱਕ ਮੋਟਰਸਾਈਕਲ ਦੇ ਵਿੱਚ ਵੱਜਾ ਤੇ ਮੁੰਡੇ ਦੇ ਸੱਟਾਂ ਲੱਗੀਆਂ, ਕਾਫੀ ਇੰਜਰਡ ਹੋਇਆ ਉਹ। ਤੇ ਮੁੰਡੇ ਨੂੰ ਸਿਵਲ ਹਸਪੀਟਲ ਰਾਜੇ ਦੇ ਭੇਜਿਆ ਪਹਿਲਾਂ, ਰਾਜੇ ਤੋਂ ਬਾਅਦ ਸਿਵਲ ਲੈ ਕੇ ਗਏ ਆ। ਸਿਵਲ ਦੇ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਰਖਾਈ ਗਈ ਆ, ਉਹਦੇ ਉਹਦੀ ਬਰੌਡ ਡੈਥ ਲਿਖਿਆ ਉਹਨੂੰ। ਤੇ ਹੁਣ ਉਹਦੇ ਬ੍ਰਦਰ, ਉਹਦੀ ਫੈਮਿਲੀ ਆਈ ਆ ਬਾਹਰ, ਜੋ ਵੀ ਉਹ ਸਟੇਟਮੈਂਟ ਲਿਖਾਉਂਦੇ ਆ ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈਗੀ ਆ ਉਹ ਕੀਤੀ ਜਾਵੇਗੀ।
ਐਕਸੀਡੈਂਟ ਕਾਹਦੇ ਨਾਲ ਹੋਇਆ ਸਰ?
ਇਹ ਟਰਾਲੀ ਲੋਡਡ ਸੀ, ਗੰਨਾ ਲੋਡਡ ਸੀ ਟਰਾਲੀ ਦੇ ਵਿੱਚ ਤੇ ਇਧਰੋਂ ਮੋਟਰਸਾਈਕਲ ਜਾ ਰਿਹਾ ਸੀ ਪਾਵੜਾ ਸਾਈਡ ਤੋਂ। ਤੇ ਚੌਂਕ ਦੇ ਵਿੱਚ ਇੱਥੇ ਆਪਣਾ ਬੱਸ ਅੱਡਾ ਆ ਔੜ ਦਾ, ਉੱਥੇ ਹੋਇਆ ਐਕਸੀਡੈਂਟ ਇਹ।
ਸਰ, ਕਿੰਨੀ ਕੁ ਏਜ ਸੀ ਲੜਕੇ ਦੀ ਤੇ ਕੀ ਨਾਮ ਸੀ, ਕਿਹੜੇ ਪਿੰਡ ਦਾ ਸੀ?
ਇਹ ਗਰੁੱਪੜ ਦਾ ਸੀਗਾ ਲੜਕਾ ਜੀ, ਗੁਰਪ੍ਰੀਤ ਸਿੰਘ ਦਾ, ਜਸਪ੍ਰੀਤ ਸਿੰਘ ਦਾ ਨਾਂ ਆ ਤੇ 26 ਸਾਲ ਦੀ ਏਜ ਆ।
ਸਰ, ਵਿਆਹ ਹੋਇਆ ਸੀ ਕਿ ਅਜੇ ਕੁਆਰਾ ਸੀ?
ਨਹੀਂ, ਅਜੇ ਅਨਮੈਰਿਡ ਸੀਗਾ ਇਹ।
ਤੇ ਫੈਮਿਲੀ ਮੈਂਬਰ ਆਏ ਨੇ, ਉਹਨਾਂ ਦੀ ਸਟੇਟਮੈਂਟ ਜੋ ਵੀ ਉਹ ਕਹਿੰਦੇ ਆ ਉਹਨਾਂ ਦੇ ਮੁਤਾਬਕ।
ਇਹ 'ਤੇ ਕੀ ਕਾਰਵਾਈ ਹੋ ਰਹੀ ਕਾਰਵਾਈ ਸਰ?
ਉਹ ਸਟੇਟਮੈਂਟ ਜੋ ਵੀ ਸਟੇਟਮੈਂਟ ਲਿਖਾਉਂਦੇ ਆ, ਫਿਰ ਦੇਖਦੇ ਆ ਉਹ 'ਚ ਕੀ ਬਣਦਾ, ਕੀ ਕਹਿੰਦੇ ਆ ਉਹ। ਜੋ ਵੀ ਅਫੈਂਸ ਬਣਦਾ ਹੋਏਗਾ, ਉਹਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਨਵਾਂ ਸ਼ਹਿਰ ਤੋਂ ਲਾਲ ਕਮਲ ਦੀ ਰਿਪੋਰਟ, daily post punjabi.